ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੈ? ਤੇ ਵੀਡੀਓ ਸ਼ੇਅਰ ਕਰਨੀ ਤੇ ਇੱਕ ਇਨਫੋਰਮੇਸ਼ਨ ਦੀ, ਜਿੱਦਾਂ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਵੀਡੀਓ ਹੈਗੀ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ ਹੁਣ ਇਟਲੀ ਦੇ ਵਿੱਚ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰੇ ਤੇ ਜਾਂ ਜਿਨ੍ਹਾਂ ਨੇ ਨੌਂ ਮਹੀਨੇ ਵਾਲੇ ਭਰੇ ਤੇ ਪੇਪਰ ਨਿਕਲਣੇ ਸ਼ੁਰੂ ਹੋ ਗਏ, ਠੀਕ ਹੈ ਜੀ। ਅੱਠ ਤਰੀਕ ਨੂੰ ਪੇਪਰ ਨਿਕਲਣੇ ਸ਼ੁਰੂ ਹੋ ਗਏ। ਪੇਪਰ ਨਿਕਲੇ ਆ, ਜਿੱਦਾਂ ਵਿਚੈਂਸੇ ਸਾਈਡ ਨਿਕਲੇ ਆ ਬੰਦਿਆਂ ਦੇ, ਜਿੱਦਾਂ ਉਹਨਾਂ ਨਾਲ ਗੱਲ ਹੋਈ ਆ, ਕਿਸੇ ਤੋਂ ਪਤਾ ਲੱਗਿਆ ਹਨਾ। ਵਿਚੈਂਸੇ ਸਾਈਡ ਇੱਕ ਵੀਰ ਦੀ ਵੀਡੀਓ ਵੀ ਦੇਖੀ ਸੀ ਮੈਂ, ਫੋਰਲੀ ਚੀਜ਼ੇਨਾ ਸਾਈਡ ਇੱਧਰ ਹਨਾ, ਬਲੋਨੀਆ ਸਾਈਡ। ਤੇ ਹੋਰ ਪੇਪਰ ਨਿਕਲੇ ਨੇ ਇੱਧਰ ਰੇਜੋ ਐਮੀਲੀਆ ਏਰੀਆ ਦੇ ਵਿੱਚ, ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰੇ ਨੇ, ਠੀਕ ਹੈ ਜੀ। ਤੇ ਉਹਨਾਂ ਨਾਲ ਕਰੋ ਗੱਲਬਾਤ ਆਪਣੇ ਏਜੰਟਾਂ ਨਾਲ ਜਾਂ ਜਿਨ੍ਹਾਂ ਨਾਲ ਥਰੂ ਤੁਸੀਂ ਪੇਪਰ ਭਰੇ ਤੇ। ਤੇ ਮੇਰਾ ਵੀਰ ਉਹੀ ਗੱਲ ਦਾ ਧਿਆਨ ਰੱਖਿਆ ਕਰੋ, ਆਪਣੀ ਗੱਲਬਾਤ ਕਰਕੇ ਸਾਰੀ ਕੰਮ ਦੀ, ਰਿਹਾਇਸ਼ ਦੀ, ਠੀਕ ਹੈ ਜੀ। ਕਿਉਂਕਿ ਇੱਥੇ ਫਿਰ ਤੁਹਾਨੂੰ ਪਤਾ ਬੜਾ ਮਾੜਾ ਹਾਲ ਹੈ, ਬਿਨਾਂ ਪੇਪਰਾਂ ਦੇ ਕੰਮ ਨਹੀਂ ਮਿਲਦਾ। ਤੇ ਹੋਰ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿੰਨੀ ਕੁ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ, ਠੀਕ ਹੈ ਜੀ। ਤੇ ਬਣੇ ਰਹੋ ਚੈਨਲ ਪਰ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਡੇਲੀ ਕੋਈ ਨਾ ਕੋਈ ਜਿੰਨੀ ਕੁ ਸਾਨੂੰ ਜਾਣਕਾਰੀ ਮਿਲਦੀ ਵੀਡੀਓ ਯੂਟੀਊਬ ਤੇ ਆਇਆ ਕਰੂਗੀ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਡੇ ਤੱਕ ਸਹੀ ਜਾਣਕਾਰੀ ਪੁੱਜ ਸਕੇ। ਹੋਰ ਬਥੇਰੇ ਨੈੱਟ ਤੇ ਬੰਦੇ ਨੇ ਜਿਹੜੇ ਵਧੀਆ ਜਾਣਕਾਰੀ ਦਿੰਦੇ ਨੇ, ਉਹਨਾਂ ਨੂੰ ਵੀ ਤੁਸੀਂ ਸਬਸਕ੍ਰਾਈਬ ਜਾਂ ਫੋਲੋ ਕਰਕੇ ਇਨਫੋਰਮੇਸ਼ਨ ਲੈਂਦੇ ਰਿਹਾ ਕਰੋ। ਧੰਨਵਾਦ ਜੀ।